ਵੀਰ ਜੀ, ਵੀਰ ਜੀ, ਅੱਜ ਜੋ ਤੁਸੀਂ ਅ, ਅੱਜ ਹੜਤਾਲ ਕਰ ਦਿੱਤੀ ਗਈ ਆ ਤੁਹਾਡੇ ਵੱਲੋਂ, ਤੇ ਅੱਜ ਜਿੱਦਾਂ ਹੁਣ ਬਿੱਲ ਤਿੰਨ ਦਿਨਾਂ ਤੋਂ ਲੋਕ ਤਾਰਨ ਆਉਣ ਡਏ ਆ, ਤੇ ਉਹਦੇ ਵਾਸਤੇ ਆਮ ਪਬਲਿਕ ਤੇ ਵੀ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕੋਈ ਫਰਕ ਪਊਗਾ?
ਸਤਿ ਸ਼੍ਰੀ ਅਕਾਲ। ਹਾਂਜੀ, ਬੋਝ ਪਏਗਾ ਜਿਸ ਵਾਸਤੇ।
ਤੇ ਜਿਹੜੇ ਘਰਾਂ ਦੇ ਵਿੱਚ ਲਾਈਟ ਜਿਹੜੀ ਆ ਆਫ ਆ, ਰਾਤ ਦੀ ਆਫ ਆਉਣ ਡਈ ਆ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜਾ ਵਾ ਇੱਕ ਗਰਮੀ ਬਹੁਤ ਜ਼ਿਆਦਾ, ਤੇ ਨਾਲੇ ਤੁਹਾਨੂੰ ਪਤਾ ਵੀ ਪਾਣੀ ਦੀ ਵੀ ਹਰ ਜਿਹੜਾ ਵਾ ਘਰ ਦੇ ਵਿੱਚ ਮੋਟਰ ਲੱਗੀ ਤੇ ਪਾਣੀ ਦੇ ਨਾਲ ਵੀ ਸਾਰਾ ਕੁਝ ਸਿਸਟਮ ਚੱਲਦਾ ਵਾ।
ਅਸੀਂ ਇਸ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਸੀਂ ਮਹਿਕਮੇ ਨੂੰ, ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਇਸੋ ਕਰਦੇ ਹਾਂ ਵੀ ਖਪਤਕਾਰ ਬਹੁਤ ਪਰੇਸ਼ਾਨ ਹੋ ਰਹੇ ਆ। ਖਪਤਕਾਰ ਸਾਡੇ ਰੱਬ ਦਾ ਰੂਪ ਹੁੰਦੇ ਆ। ਅਸੀਂ ਇਹਨਾਂ ਨੂੰ ਕੋਈ ਵੀ ਤੰਗੀ ਦੇ ਕੇ ਖੁਸ਼ ਨਹੀਂ ਸਾਡੇ, ਕਿਉਂਕਿ ਸਾਡੇ ਮਹਿਕਮਾ ਹੀ ਸਾਨੂੰ ਮਜਬੂਰੀ ਵਾਸ ਸਾਨੂੰ ਧੁੱਪ 'ਚ ਖਿਲਾ ਰਿਹਾ ਵਾ, ਜਿਹਦੇ ਕਰਕੇ ਅਸੀਂ ਗਰਮੀ ਦੇ ਵਿੱਚ।
ਅਸਲ ਰੀਜ਼ਨ ਕੀ ਆ ਤੁਹਾਡਾ ਹੜਤਾਲ ਕਰਨ ਦਾ?
ਅਸਲ ਰੀਜਨ ਨਾਲ ਸਾਡੇ ਕੋਈ ਸਾਡੀ ਬੋਰਡ ਮੈਨੇਜਮੈਂਟ ਨਾਲ ਸਾਡੇ ਸਮੂਹ ਜਥੇਬੰਦੀਆਂ ਦੀਆਂ ਸਾਂਝੇ ਫੋਰਮ ਦੀਆਂ ਤਿੰਨ ਚਾਰ ਮੀਟਿੰਗਾਂ ਪਹਿਲਾਂ ਹੋ ਗਈਆਂ। ਬਾਰ-ਬਾਰ ਸਾਡੀਆਂ ਮੰਗਾਂ ਮੰਨ ਕੇ ਉਹਨਾਂ 'ਤੇ ਸਾਨੂੰ ਭਰੋਸਾ ਦੇ ਕੇ ਪਹਿਲਾਂ ਵੀ ਅਸੀਂ ਸਟ੍ਰਾਈਕ ਕੀਤੀ ਸੀ, ਫਿਰ ਵਾਪਸ ਲਈ ਵੀ ਤੁਹਾਡੇ ਮਸਲੇ ਹੱਲ ਕਰ ਦਿੱਤੇ ਜਾਣਗੇ, ਪਰ ਇਹਨਾਂ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ। ਸਿਰਫ ਭਰੋਸਾ ਦੇ ਕੇ ਸਾਨੂੰ ਵਾਪਸ ਕੋਈ ਇਸ ਬਾਰੇ ਕੋਈ ਲਾਗੂ ਨਹੀਂ ਕੀਤਾ ਗਿਆ। ਸਾਡੇ ਮੁਲਾਜ਼ਮਾਂ ਦਾ ਡੀਏ, ਸਾਡੇ ਪੇ ਸਕੇਲ ਦਾ ਬਕਾਇਆ ਜਿਹੜਾ ਅੱਜ ਤੱਕ ਸਰਕਾਰ ਬਾਰ-ਬਾਰ ਮੰਨ ਕੇ ਸਾਨੂੰ ਦੇ ਨਹੀਂ ਰਹੀ।
ਅੱਛਾ ਜੀ।
ਹੋਰ ਵੀ ਕੱਚੇ ਮੁਲਾਜ਼ਮਾਂ ਦੀ ਐਕਸੀਡੈਂਟ।
ਕੱਚੇ ਮੁਲਾਜ਼ਮ ਪੱਕੇ ਕਰਨੇ, ਆਰਟੀਐਮ ਤੋਂ ਲਾਈਨਮੈਨ ਬਣਾਉਣੇ, ਕਾਫੀ ਮੰਗਾਂ ਹੈ ਜਿਹਦੇ ਬਾਅਦ ਸਹਿਮਤੀ ਕਰ ਲੈਂਦੇ ਜਦੋਂ ਸਟ੍ਰਾਈਕ 'ਤੇ ਹੜਤਾਲ 'ਤੇ ਜਾਂਦੇ ਆ। ਉਸ ਤੋਂ ਬਾਅਦ ਸਾਡੀ ਤਿੰਨ ਦਿਨ ਹੋ ਗਈ ਆ, ਚੌਥਾ ਦਿਨ ਚੱਲ ਰਿਹਾ ਜੀ।
ਕਿੰਨੇ ਦਿਨ ਤੋਂ ਹੜਤਾਲ ਚੱਲਣ ਡਈ ਤੁਹਾਡੀ? ਤੇ ਜਿਹੜੇ ਹੁਣ ਬਿੱਲ ਲੋਕ ਤਾਰਨ ਆ ਰਹੇ ਆ ਤੇ ਉਹਦਾ ਜਿਹੜਾ ਜੁਰਮਾਨਾ ਵਾ, ਉਹ ਫਿਰ ਸਰਕਾਰਾਂ ਭੁਗਤਾ ਕਰਨਾ ਪਊਗਾ ਸਰਕਾਰਾਂ ਨੂੰ?
ਹਾਂ, ਸਰਕਾਰ ਭੁਗਤਾਏਗੀ ਇਹਦੇ ਬਾਰੇ ਸੰਬੰਧੀ ਜੋ ਕਾ ਫੈਸਲਾ ਆਏਗਾ, ਉਹ ਜੁਰਮਾਨਾ ਜਿੱਦਾਂ ਉਹ ਕਹਿਣਗੇ ਉਸ ਤੋਂ ਐਡਜਸਟਮੈਂਟ ਕੀਤੀ ਜਾਏਗੀ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਮੰਗ ਤੁਹਾਡੀ?
ਬਸ ਸਾਡੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਜਿਹੜੇ ਡੈਥ ਕੇਸ ਸਾਡੇ ਹੋਏ ਆ ਕਾਫੀ ਚਿਰ ਤੋਂ, ਉਹਨਾਂ ਨੂੰ ਨੌਕਰੀ ਨਹੀਂ ਮਿਲਣ ਡਈ।
ਮੈਮ ਜਿਹੜੇ
ਆਰਟੀਐਮ ਓਸੀ ਦਾ ਪੇ ਬੈਂਡ, ਆਰਟੀਐਮ ਓਸੀ ਦਾ ਪੇ ਬੈਂਡ।
ਜੇ ਆਰਟੀਐਮ ਤੋਂ ਓਸੀ ਦਾ ਮ- ਮਸਲਾ ਹੈਗਾ ਵਾ, ਜਿਹੜੇ ਸਾਡੇ ਡੈਥ ਕੇਸ 'ਚ ਅਹ, ਮੁਲਾਜ਼ਮਾਂ ਦੀ ਡੈਥ ਹੋਈ ਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀ ਨਹੀਂ ਮਿਲਣ ਡਈ। ਨੌਕਰੀ ਵਾਸਤੇ ਬਹੁਤ ਜ਼ਿਆਦਾ ਕੰਡੀਸ਼ਨਾਂ ਰੱਖਤੀਆਂ ਵਾ, ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਉਹਨਾਂ ਨੂੰ ਜਮ੍ਹਾਂ ਕਰਾਉਣਾ ਪੈਣ ਡਿਆ ਵਾ, ਫਿਰ ਵੀ ਉਹ ਇੱਕ ਦਸ ਹਜ਼ਾਰ ਰੁਪਏ ਰੱਖੇ ਜਾਣ ਡੇ ਆ। ਅਸੀਂ ਕਹਿੰਦੇ ਆ ਸਮੂਹ ਮੁਲਾਜ਼ਮ ਜਿਹਨਾਂ ਦੀ ਡੈਥ ਹੁੰਦੀ ਆ ਜਾਂ ਨਵੇਂ ਮੁਲਾਜ਼ਮ ਹੁੰਦੇ ਆ, ਉਹਨਾਂ ਨੂੰ ਸਕੇਲ ਮੁਤਾਬਕ ਦਿੱਤੀ ਜਾਵੇ, ਨੌਕਰੀ ਦਿੱਤੀ ਜਾਵੇ। ਦਸ ਹਜ਼ਾਰ ਰੁਪਏ ਤੇ ਅੱਜ ਕੱਲ੍ਹ ਤੇ ਦਿਹਾੜੀ ਵਾਲਾ ਬੰਦਾ ਵੀ ਨਹੀਂ ਲੈ ਰਿਹਾ। ਉਹ ਸਾਡੇ ਮੁਲਾਜ਼ਮ ਜਿਹੜੇ ਨਵੇਂ ਆਉਂਦੇ ਆ, ਚਾਰ ਚਾਰ ਸਾਲ ਤੱਕ ਉਹਨਾਂ ਨੂੰ ਦਸ ਦਸ ਹਜ਼ਾਰ ਰੁਪਏ ਦਿੱਤੇ ਜਾਂਦੇ, ਦਸ ਹਜ਼ਾਰ ਤੋਂ ਵੱਧ ਉਹਨਾਂ ਦਾ ਪੈਟਰੋਲ ਲੱਗ ਜਾਂਦਾ ਵਾ। ਇਸ ਕਰਕੇ ਸਭ ਸਮੂਹ ਮੁਲਾਜ਼ਮਾਂ ਵਿੱਚ ਇਸ ਸੰਬੰਧੀ ਕਾਫੀ ਰੋਸ।
ਕਿੰਨੇ ਦਿਨ ਹੜਤਾਲ ਚੱਲੂ ਤੁਹਾਡੀ?
ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਹਰ ਮਿੱਥੇ ਸਮੇਂ ਲਈ ਕਰਾਂਗੇ, ਬਾਰ-ਬਾਰ ਵਧਾਵਾਂਗੇ।
ਅਣਮਿੱਥੀ। ਓਕੇ।
ਹੋਇਆ ਸਤਾਰਾਂ ਤੱਕ ਹੈਗੀ ਸਾਡੀ।
ਭੈਣ ਮੇਰੀ ਉਹਦੇ ਵਿੱਚ ਇਹ ਆ ਕਿ ਇੱਕ ਤੋਂ ਚਾਰ ਚਾਰ ਸਾਲ ਦਸ ਦਸ ਹਜ਼ਾਰ ਤੇ ਰੱਖ ਕੇ ਸਾਡੇ ਨੌਜਵਾਨ ਆਪਣੇ ਪਰਿਵਾਰ ਤੋਂ ਵੀ, ਤੁਹਾਡੇ ਬੱਚੇ, ਅਸੀਂ ਕਹਿੰਦੇ ਨਹੀਂ ਵੀ ਤੁਹਾਡੇ ਹੀ ਆ, ਉਹਨਾਂ ਨੂੰ ਰੱਖ ਕੇ ਜੇ ਉਹਨਾਂ ਦੀ ਡੈਥ ਹੋ ਜਾਂਦੀ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਕੋਈ ਉਹਨਾਂ ਨੂੰ ਦਿੱਤਾ ਨਹੀਂ ਜਾ ਰਿਹਾ।
ਹਾਂਜੀ, ਤੁਸੀਂ।
ਜਿਹੜੀ ਸਾਡੀ ਮੇਨ ਉਹ ਮੰਗ ਇੱਕ ਉਹਦੇ ਵਿੱਚ ਵੀ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ। ਜੇ ਇੱਕ ਮੁਲਾਜ਼ਮ ਕਿਸੇ ਦਾ ਐਕਸੀਡੈਂਟ ਹੁੰਦਾ ਕੰਮ ਕਰਦੇ ਦਾ, ਤੇ ਉਹਦੇ ਨਾਲ ਉਹਦਾ ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਮੇਨ ਇੱਕ ਜਿਹੜੀਆਂ ਇਹ ਵੀ ਸਾਡੀ ਡਿਮਾਂਡ ਵਾ। ਬਾਕੀ ਹੋਰ ਸਾਡਾ ਕੋਈ ਪਬਲਿਕ ਦੇ ਨਾਲ ਸਾਡਾ ਕੋਈ ਨਹੀਂਗਾ। ਪਬਲਿਕ ਹਾਂ ਸਾਡਾ ਥੋੜ੍ਹਾ ਦਿਲ ਕਰਦਾ ਸੀ ਪਬਲਿਕ ਨੂੰ ਕੋਈ ਪਰੇਸ਼ਾਨ ਕਰੀਏ। ਇਹ ਗੌਰਮੈਂਟ ਆਪਾਂ ਨੂੰ ਟਕਰਾ ਕਰਾ ਰਹੀ ਹੈ। ਜੇ ਕਿਸਾਨਾਂ ਦੇ ਨਾਲ, ਉਹਨਾਂ ਦੇ ਨਾਲ ਇਹ ਕੋਈ ਏਡੀ ਹਮਦਰਦੀ ਨਹੀਂ ਕਰਨ ਡਈ, ਉਹਨਾਂ ਨੂੰ ਇਹ ਪਰੇਸ਼ਾਨ ਕਰਨ ਡਈ। ਤੁਹਾਡੇ ਸਾਹਮਣੇ ਵੇਖ ਲਓ, ਇਹ ਸਾਨੂੰ ਇੱਕ ਆਪਸ ਵਿੱਚ ਪਾੜ ਕੇ ਰਾਜ ਕਰਨ ਵਾਲੀ ਨੀਤੀ ਕਰਨ ਡੇ।
ਜੀ।
ਇੱਕ ਗੋਰਿਆਂ ਵਾਲਾ ਰਾਜ ਇਹਨਾਂ ਦਾ ਨੀਤੀ, ਇਹਨਾਂ ਦਾ ਦਿਮਾਗ ਚੱਲਣ ਡਿਆ ਵਾ ਇਹਨਾਂ।
ਤੁਹਾਨੂੰ ਕਿਤੇ ਨਾ ਕਿਤੇ ਲੱਗ ਰਿਹਾ ਕਿ ਸਰਕਾਰਾਂ ਦਾ ਹੀ ਇੱਥੇ ਸਾਰਾ ਜਿਹੜਾ ਵਾ ਹੱਥ ਆ, ਜੋ ਵੀ ਅੱਜ ਖੱਜਲ ਖਵਾਰੀ ਆ ਆਮ ਪਬਲਿਕ ਨੂੰ, ਮਹਿਕਮੇ ਨੂੰ, ਜੋ ਵੀ ਆ।
ਬਿਲਕੁਲ ਬਿਲਕੁਲ ਸੌ ਪਰਸੈਂਟ ਮੈਂ ਵੀ ਸੌ। ਹਾਂ ਭੈਣ ਮੇਰੀ, ਤੁਸੀਂ ਆਪਾਂ ਪੰਜ ਸੱਤ ਕਿੰਨੇ ਖਪਤਕਾਰ ਆਏ ਪਏ ਆ, ਇਹਨਾਂ ਦੀ ਦੁੱਖ ਵੇਖ ਕੇ ਅਸੀਂ ਖੁਦ ਮਜਬੂਰ ਇਸ ਗੱਲ ਨੂੰ। ਇਹ ਤੇ ਟਕ- ਟਕਰਾਅ ਸਾਡੇ ਨਾਲ ਹੀ ਹੋਣ ਡਿਆ ਤੇ ਸਾਡੇ ਤੇ ਆ ਕੇ ਵਿਚਾਰੇ ਕਰਨ ਡੇ ਨਾ ਬਲੇਮ ਕਰਨ ਡੇ ਆ, ਇਹ ਤਾਂ ਸਾਨੂੰ ਕਰਨਗੇ।
ਜੀ
ਉਹ ਤਾਂ ਉੱਥੇ ਬੈਠੇ ਆ, ਚੰਡੀਗੜ੍ਹ ਬੈਠੇ ਆ, ਉਹ ਏਸੀ ਲਾ ਕੇ ਬੈਠੇ ਆ। ਉਹਨਾਂ ਦੀ ਤਾਂ ਬੱਤੀ ਜੇ ਬੰਦ ਵੀ ਕਰ ਦੋ ਫਰਜ਼ ਕਰ ਉਹਨਾਂ ਦਾ ਜਨਰੇਟਰ ਬੰਦ ਨਹੀਂ ਹੋਣਾ।
ਜੀ
ਇਹ ਕਰਕੇ ਸਾਡੀ ਇਹ ਚੀਜ਼ਾਂ ਚਾਹੁੰਦੇ ਆ ਵੀ ਸਾਨੂੰ ਇਹ ਚੀਜ਼ਾਂ ਦਾ ਇਨਸਾਫ ਮਿਲੇ ਤੇ ਅਸੀਂ ਕੁਝ ਨਾ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਮੰਗੀਆਂ ਜਾਣ।
ਓਕੇ ਜੀ, ਧੰਨਵਾਦ।
ਓਕੇ, thank you.
ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਇੱਕ ਜਿਹੜੇ ਸੀ ਐਚ ਬੀ ਕਾਮੇ ਰੱਖੇ ਆ, ਉਹਨਾਂ ਨੂੰ ਸਰਕਾਰ ਇੱਕ ਮੁਲਾਜ਼ਮ ਨੂੰ ਇਕਵੰਜਾ ਹਜ਼ਾਰ ਰੁਪਈਆ ਸੈਲਰੀ ਦੇ ਰਹੀ ਆ ਤੇ ਠੇਕੇਦਾਰ ਉਹਨਾਂ ਨੂੰ ਜਿਹੜਾ ਵਾ ਦਸ ਹਜ਼ਾਰ ਰੁਪਈਆ ਸੈਲਰੀ ਦੇ ਰਿਹਾ ਵਾ। ਇਹ ਠੇਕੇਦਾਰੀ ਸਿਸਟਮ ਬੰਦ ਕਰਕੇ ਰੈਗੂਲਰ ਭਰਤੀ ਕੀਤੀ ਜਾਵੇ। ਜਦੋਂ ਆਪਣੀ ਭਗਵੰਤ ਮਾਨ ਦੀ ਆਪ ਸਰਕਾਰ ਨੇ ਬਣਨਾ ਸੀ, ਉਦੋਂ ਇਹਨਾਂ ਨੇ ਐਲਾਨ ਕੀਤਾ ਸੀ ਕਿ ਜਿਹੜਾ ਬਿਜਲੀ ਬੋਰਡ ਪ੍ਰਾਈਵੇਟ ਦੇ ਹੱਥਾਂ ਦੇ ਵਿੱਚ ਚਲੇ ਗਿਆ ਵਾ, ਉਹਨੂੰ ਇਹ ਬਿਜਲੀ ਬੋਰਡ ਨੂੰ ਪਹਿਲੇ ਪਹਿਲੇ ਰੂਪ 'ਚ ਲਿਆਉਣਗੇ, ਪਾਵਰ ਕਾਰਪੋਰੇਸ਼ਨ ਦਾ ਨਾਮ ਬਦਲ ਕੇ ਬਿਜਲੀ ਬੋਰਡ ਕੀਤਾ ਜਾਊਗਾ। ਤੇ ਜਿਹੜੀਆਂ ਸਾਡੀ ਸਾਡੀਆਂ ਹੱਕੀ ਮੰਗਾਂ ਵਾ, ਉਹਦੇ ਵਿੱਚ ਇਹੋ ਹੀ ਆ ਵੀ ਰੈਗੂਲਰ ਭਰਤੀ ਕੀਤੀ ਜਾਵੇ, ਜਿਹੜੇ ਕੱਚੇ ਕਾਮੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਸਾਡੇ ਆਰਟੀਐਮ ਓਸੀ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ, ਉਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਤਨਖਾਹ ਉਹਨਾਂ ਦੀ ਘੱਟ ਆ ਦੂਸਰੇ ਮੁਲਾਜ਼ਮਾਂ ਨਾਲੋਂ। ਉਹ ਵੀ ਸਾਡਾ ਜਿਹੜਾ ਵਾ ਉਹ ਮੰਗ ਮੇਨ ਆ। ਦੋ ਸੌ ਪਚਾਨਵੇਂ ਬਟਾ ਉੱਨੀ ਜਿਨ੍ਹਾਂ ਦਾ ਜਾਣੀ ਕਿ ਉਹਨਾਂ ਨੂੰ ਤਨਖਾਹਾਂ ਤਿੰਨ ਤਿੰਨ ਚਾਰ ਚਾਰ ਸਾਲ ਹੋ ਗਏ ਆ, ਉਹਨਾਂ ਨੂੰ ਤਨਖਾਹਾਂ ਪੂਰੀਆਂ ਨਹੀਂ, ਉਹਨਾਂ ਨੇ ਆਪਣੀ ਪੂਰੀ ਕਰ ਲਈ ਆ ਤਿੰਨ ਸਾਲ ਪ੍ਰੋਵੀਜ਼ਨ ਪੀਰੀਅਡ, ਤੇ ਉਹਨਾਂ ਨੂੰ ਜਿਹੜੀ ਆ ਉਹਨਾਂ ਦੀ ਸੈਲਰੀ ਪੂਰੀ ਕੀਤੀ ਜਾਵੇ। ਹੋਰ ਹਾਂਜੀ, ਪੈਂਤੀ ਮੰਗਾਂ ਜੇ ਸਾਡੀਆਂ।
ਓਕੇ ਜੀ, ਧੰਨਵਾਦ। ਠੀਕ ਹੈ, ਓਕੇ। ਤੁਸੀਂ ਵੇਖ ਰਹੇ ਹੋ ਬਾਬਾ ਬਕਾਲਾ ਤੋਂ ਲਾਈਵ ਤਸਵੀਰਾਂ, ਜੋ ਕਿ ਇਹਨਾਂ ਵੀਰਾਂ ਦੀਆਂ ਕਿਤੇ ਨਾ ਕਿਤੇ ਮੰਗਾਂ ਬਿਲਕੁਲ ਰਾਈਟ ਆ ਤੇ ਸਰਕਾਰ ਨੂੰ ਇਹਨਾਂ ਤੱਕ ਜ਼ਰੂਰ ਪਹੁੰਚ ਕਰਨੀ ਚਾਹੀਦੀ, ਜੋ ਅੱਜ ਇਹ ਹੱਕੀ ਮੰਗਾਂ ਲੈ ਕੇ ਇੱਥੇ ਬੈਠੇ ਆ ਤੇ ਆਮ ਪਬਲਿਕ ਦੇ ਨਾਲ ਵੀ ਆ। ਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਬਾਬਾ ਬਕਾਲਾ ਤੋਂ ਬਿਜਲੀ ਘਰ ਤੋਂ ਵਿਖਾ ਰਹੇ ਆ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਡਮ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਜੋ ਵੀ ਸਾਡੀਆਂ ਹੱਕੀ ਮੰਗਾਂ ਵਾ, ਉਹਦੇ ਵਿੱਚ ਜਿਵੇਂ ਕਿ ਇਹ ਸਭ ਤੋਂ ਸਾਡੀ ਪਹਿਲੀ ਹੱਕ ਮੰਗ ਆ ਵੀ ਜੇ ਕੋਈ ਫੌਜੀ ਆ, ਉਹ ਬਾਰਡਰ ਦੇ ਉੱਤੇ ਸ਼ਹੀਦ ਹੁੰਦਾ ਵਾ, ਉਹਨੂੰ ਆਪਾਂ ਉਹਨੂੰ ਸ਼ਹੀਦ ਦਾ ਦਰਜਾ ਦਿੰਦੇ ਆ। ਤੇ ਇੱਕ ਸਾਡਾ ਬਿਜਲੀ ਮੁਲਾਜ਼ਮ ਆ, ਉਹ ਵੀ ਤਾਂ ਸਾਡਾ ਬਿਜਲੀ ਮੁਲਾਜ਼ਮ ਵੀ ਤਾਂ ਲੋਕਾਂ ਦੀ ਸੇਵਾ ਹੀ ਕਰਨ ਡਿਆ ਇੱਥੇ।
ਉਹ ਲੋਕਾਂ ਦੀ ਸੇਵਾ ਹੀ ਕਰਨ ਡਿਆ ਵਾ। ਲੋਕਾਂ ਦੀ ਸੇਵਾ ਕਰਦਾ, ਜੇ ਕੋਈ ਅਚਾਨਕ ਹਾਦਸਾ ਹੁੰਦਾ ਵਾ ਤਾਂ ਉਹਨੂੰ ਘੱਟੋ ਘੱਟ ਇੱਕ ਕਰੋੜ ਦਾ ਮੁਆਵਜ਼ਾ ਦੇਣਾ ਚਾਹੀਦਾ ਵਾ ਤੇ ਬਾਕੀ ਉਹਨੂੰ ਇੱਕ ਸ਼ਹੀਦ ਦਾ ਦਰਜਾ ਵੀ ਦੇਣਾ ਚਾਹੀਦਾ ਵਾ।
ਜੀ।
ਪਿਛਲੇ ਸਮੇਂ ਤੋਂ ਸਾਡੇ ਜਿਹੜੇ ਆਰਟੀਐਮ ਵੀਰ ਵਾ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤੇ ਜਾ ਰਹੇ। ਜੋ ਵੀ ਇਹ ਮਤਲਬ ਆਪਣੇ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਆ, ਉਹ ਆਪਣਾ ਪ੍ਰੋਬੇਸ਼ਨ ਪੀਰੀਅਡ ਪੂਰਾ ਕਰ ਚੁੱਕੇ ਤਿੰਨ ਸਾਲ, ਪਰ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਇੱਕ ਜਿੰਦਾਬਾਦ! ਸਾਡਾ ਇੱਕ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!